ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਦੇ ਹਾਂ ਮਨੀਸ਼ਾ ਵਾਲੇ ਕੇਸ ਦੀ। ਉਹ ਮਨੀਸ਼ਾ ਜਿਹੜੀ ਕੀੜੀਆਂ ਦੇ ਡਰ ਤੋਂ ਸੁਸਾਈਡ ਕਰਦੀ ਹੈ, ਉਹਦੇ ਪਿੱਛੇ ਸਾਈਕੋਲੋਜੀ ਕੀ ਆ, ਉਹਦੇ ਪਿੱਛੇ ਸਾਇੰਟੀਫਿਕ ਰੀਜ਼ਨ ਕੀ ਆ? ਸਭ ਤੋਂ ਪਹਿਲਾਂ ਅਸੀਂ ਆਪਣੇ ਦਿਮਾਗ ਦੀ ਗੱਲ ਕਰਦੇ ਹਾਂ। ਦਿਮਾਗ ਦੇ ਵਿੱਚ ਇੱਕ ਛੋਟਾ ਜਿਹਾ ਪਾਰਟ ਹੁੰਦਾ ਜਿਹਨੂੰ ਕਹਿੰਦੇ ਆ ਐਮਿਗਡਲਾ। ਇਹ ਸਾਡੇ ਇਮੋਸ਼ਨ ਤੇ ਸਾਡੇ fear ਦੀ ਪ੍ਰੋਸੈਸਿੰਗ ਕਰਦਾ। ਇਹ ਡਿਸਾਈਡ ਕਰਦਾ ਅਸੀਂ ਕਿੰਨਾ ਡਰਨਾ ਜਾਂ ਕਿੰਨਾ ਨਹੀਂ ਡਰਨਾ। ਇਹ ਐਮਿਗਡਲਾ ਹੀ ਡਿਸਾਈਡ ਕਰਦਾ। ਇਹਦੇ ਵਿੱਚ ਹੁੰਦਾ ਕੀ ਆ, ਜਦੋਂ ਲਗਾਤਾਰ ਇਸ ਐਮਿਗਡਲਾ ਦੇ ਉੱਤੇ ਪ੍ਰੈਸ਼ਰ ਰਹਿਣ ਲੱਗ ਜਾਂਦਾ ਕਿਸੇ ਡਰ ਦਾ, ਤਾਂ ਡੈਮੇਜ ਹੋਣਾ ਸਟਾਰਟ ਹੋ ਜਾਂਦਾ। ਇਸ ਡੈਮੇਜ ਨਾਲ ਸਾਨੂੰ ਇੱਕ ਬਿਮਾਰੀ ਹੁੰਦੀ ਆ, ਜਾਂ ਬਿਮਾਰੀ ਕਹਿ ਲਓ ਜਾਂ ਕਹਿ ਲਈਏ ਸਾਡੀ ਡਿਵੈਲਪਮੈਂਟ ਪ੍ਰੋਪਰ ਨਹੀਂ ਹੁੰਦੀ, ਨਿਊਰੋ ਡਿਵੈਲਪਮੈਂਟ ਡਿਸਆਰਡਰ। ਮਨੀਸ਼ਾ ਵਾਲੇ ਕੇਸ ਦੇ ਵਿੱਚ ਕੀ ਹੁੰਦਾ, ਉਸ ਨੂੰ ਬਚਪਨ ਤੋਂ ਹੀ ਇਹ ਕੀੜੀਆਂ ਤੋਂ ਡਰ ਸੀ। ਉਹ ਡਰ ਨੇ ਉਸ ਦੇ ਐਮਿਗਡਲਾ ਨੂੰ ਪ੍ਰਭਾਵਿਤ ਕੀਤਾ, ਉਹਦੇ ਕਰਕੇ ਉਹਦੀ ਡਿਵੈਲਪਮੈਂਟ, ਨਿਊਰੋ ਡਿਵੈਲਪਮੈਂਟ ਅੱਛੀ ਤਰ੍ਹਾਂ ਨਹੀਂ ਹੋ ਪਾਈ। ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਇਹਦੇ ਪਿੱਛੇ ਸਾਈਕੋਲੋਜੀਕਲ ਜਿਹੜੇ phobia ਨੇ, ਉਹ ਕਿਹੜਾ phobia ਸੀ? ਉਹਨੂੰ ਇਹ ਕੀੜਿਆਂ ਤੋਂ ਡਰ ਲੱਗਦਾ ਸੀ, ਮਤਲਬ ਕੀੜੀਆਂ ਤੋਂ ਡਰ ਲੱਗਦਾ ਸੀ। ਜੇਕਰ ਆਪਾਂ ਸਾਰੇ ਕੀੜਿਆਂ ਮਕੌੜਿਆਂ ਦੀ ਗੱਲ ਕਰੀਏ, ਜਿਹੜਾ ਇਹਨਾਂ ਤੋਂ phobia ਹੁੰਦੇ, ਇਨਸੈਕਟੋਫੋਬੀਆ, ਇਨਸੈਕਟੋਫੋਬੀਆ। ਹੁਣ ਇਹਦੇ ਜੋ ਮਨੀਸ਼ਾ ਸੀ, ਉਹਨੂੰ ਸਪੈਸ਼ਲ ਕੀੜੀਆਂ ਤੋਂ ਡਰ ਲੱਗਦਾ ਸੀ। ਕੀੜੀਆਂ ਤੋਂ ਜਿਹੜਾ ਡਰ ਹੈ, ਜੋ ਉਸ ਕੀੜੀਆਂ ਤੋਂ ਉਹ ਪਰੇਸ਼ਾਨ ਰਹਿੰਦੀ ਸੀ, ਜਿਹੜਾ ਉਹ phobia, ਉਹਨੂੰ ਕਹਿੰਦੇ ਆ ਮਰਮੈਕੋਫੋਬੀਆ। ਉਸ ਨੂੰ ਮਰਮੈਕੋਫੋਬੀਆ ਸੀ। ਉਸਨੇ ਇਸ ਦੇ ਰਿਗਾਰਡ, ਉਸ ਦੇ ਨੇੜੇ ਉਸ ਦੀਆਂ ਕਾਉਂਸਲਿੰਗਸ ਵੀ ਲਈਆਂ। ਇਹ ਨਹੀਂ ਉਸਨੇ ਇਲਾਜ ਨਹੀਂ ਕਰਾਇਆ, ਜਿੰਨੇ ਯੋਗ ਸੀ ਥੈਰੇਪੀਜ਼ ਲਈਆਂ, ਬਟ ਹੱਲ ਨਹੀਂ ਹੋਇਆ। ਹੁਣ ਮੇਰੇ ਇੱਥੇ ਵੀਡੀਓ ਬਣਾਉਣ ਦਾ ਰੀਜ਼ਨ ਕੀ ਆ? ਮੈਂਟਲ ਹੈਲਥ ਅਵੇਅਰਨੈਸ ਤੇ ਸਪੋਰਟ ਸਾਨੂੰ ਲੋੜ ਹੁੰਦੀ ਆ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਇੱਥੇ ਇਕੱਲੀ ਇਹ ਘਟਨਾ ਮਨੀਸ਼ਾ ਨਾਲ ਨਹੀਂ ਵਾਪਰੀ, ਇਹ ਕਿਸੇ ਨਾਲ ਵੀ, ਸਾਡੇ ਪਿਆਰੇ ਨਾਲ, ਸਾਡੇ ਬੱਚਿਆਂ ਨਾਲ, ਸਾਡੇ ਖੁਦ ਨਾਲ ਵਾਪਰ ਸਕਦੀ ਆ। ਸਾਇੰਸ ਬੜੀ ਤਰੱਕੀ ਕਰ ਗਈ ਆ, ਇਕੱਲੇ ਤਨ ਤੇ ਨਹੀਂ, ਮਨ ਤੇ ਵੀ, ਸਾਈਕੋਲੋਜੀ ਤੇ ਵੀ। ਅਸੀਂ ਆਪਣੇ ਡਰ ਨੂੰ ਕਦੇ ਵੀ ਛੁਪਾਉਣਾ ਨਹੀਂ। ਡਰ ਕਦੋਂ ਖਤਰਨਾਕ ਹੁੰਦਾ? Fear become dangerous only when kept silent. ਜਦੋਂ ਅਸੀਂ ਚੁੱਪ ਰਹਿੰਦੇ ਹਾਂ, ਜਦੋਂ ਅਸੀਂ ਇਹਨੂੰ ਅੰਦਰ ਅੰਦਰ ਦਬਾਉਂਦੇ ਹਾਂ, ਤਾਂ ਇਹ ਖਤਰਨਾਕ ਹੋ ਜਾਂਦਾ। ਹੁਣ ਮੇਰੇ ਵੀਡੀਓ ਬਣਾਉਣ ਦਾ ਮੋਟਿਵ ਇਹੀ ਸੀ ਕਿ ਜੋ ਕਦੇ ਵੀ ਤੁਸੀਂ ਕਿਸੇ ਵੀ fear ਤੋਂ ਜਾਂ ਘਬਰਾਹਟ ਤੋਂ ਪਰੇਸ਼ਾਨ ਹੋ, ਤਾਂ ਤੁਹਾਨੂੰ ਲੱਗਦਾ ਕਿ ਮੈਂ ਤੇ ਹੋਪ।